ਜਗਜੀਤ ਸਿੰਘ ਡੱਲੇਵਾਲ ਗੰਭੀਰ ਹਾਲਤ ਦੇ ਵਿੱਚ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਲਈ ਭਰਤੀ ਹੋਏ, ਜਿੱਥੇ ਕਿ ਵੱਖ-ਵੱਖ ਕਿਸਾਨ ਰਾਜਨੀਤੀ ਆਗੂਆਂ ਵੱਲੋਂ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ-ਚਾਲ ਪੁੱਛਿਆ ਜਾ ਰਿਹਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਰਾਜੂ ਖੰਨਾ, ਪਟਿਆਲੇ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਅਮਿਤ ਸਿੰਘ ਰਾਠੀ ਵੱਲੋਂ ਰਜਿੰਦਰਾ ਹਸਪਤਾਲ ਪਹੁੰਚ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ।
ਦੇਖੋ, ਤੁਸੀਂ ਦੇਖ ਰਹੇ ਹੋ ਕਿ ਡੱਲੇਵਾਲ ਸਾਹਿਬ ਇੱਥੇ ਭਰਤੀ ਹੋਏ ਨੇ ਔਰ ਕਿੰਨੇ ਬੱਚੇ, ਇੱਕ ਤਾਂ ਸਾਡਾ ਬੱਚਾ ਚਲੇ ਹੀ ਗਏ ਦੁਨੀਆ ਤੋਂ, ਨੌਜਵਾਨ ਬੱਚਾ ਸੀ ਜਿਹਦੇ ਫੁੱਲ ਨੇ ਹਾਲੇ ਖਿੜਨਾ ਸੀ, ਖੁਸ਼ਬੂ ਬਣਨੀ ਸੀਗੀ। ਇਹ ਕਿਸਾਨੀ ਦਾ ਸੰਘਰਸ਼ ਹੈ, ਇਹ ਕੋਈ ਸ਼ੌਕ ਨਾਲ ਨਹੀਂ ਕਰ ਰਹੇ, ਇਹ ਮਜਬੂਰੀ ਹੈ। ਸਰਕਾਰ ਦੀ ਡਿਊਟੀ ਬਣਦੀ ਹੈ ਕਿ ਬੈਠ ਕੇ ਗੱਲ ਕਰਕੇ ਜਿਹੜੇ ਮਸਲੇ ਨੇ ਉਹ ਹੱਲ ਕਰ ਦੇਣ, ਇੰਨਾ ਲੰਮਾ ਹੀ ਨਾ ਪਵੇ ਗੱਲ। ਫਿਰ ਪ੍ਰੋਟੈਸਟ ਕਰਨਾ ਤਾਂ ਹਰ ਬੰਦੇ ਦਾ ਫਰਜ਼ ਹੈ, ਕੋਈ ਬੰਦਾ ਵੀ ਕਰਦਾ। ਕਿ ਆਹ ਰੋਜ਼ ਕਿੰਨੀਆਂ ਜਥੇਬੰਦੀਆਂ ਆਪਾਂ ਦੇਖਦੇ ਹਾਂ, ਕਿੰਨੇ ਪ੍ਰੋਟੈਸਟ ਕਰਦੇ ਨੇ, ਅਤੇ ਉਹਨਾਂ ਨੂੰ ਜਗ੍ਹਾ ਦੇਣੀ, ਉਹਨਾਂ ਨੂੰ ਫੈਸਿਲਿਟੀ ਦੇਣੀ ਬਲਕਿ ਸਰਕਾਰ ਦੀ ਡਿਊਟੀ ਬਣਦੀ ਹੈ। ਪਰ ਉਹਦੀ ਬਜਾਏ ਤੇ ਗੈਸ ਛੱਡੀ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਰਬੜ ਦੀਆਂ, ਅਤੇ ਕਿੰਨਾ ਨੁਕਸਾਨ ਹੋ ਗਿਆ। ਅਤੇ ਇਹ ਦੀ ਬਜਾਏ ਤੇ ਹੁਣ ਆਪਾਂ ਰੋਜ਼ ਕਹਿੰਦੇ ਹਾਂ ਵੀ ਕਿਸਾਨ ਜੀ ਉੱਥੇ ਜੀ ਬੁਲਡੋਜ਼ਰ ਲਿਆਂਦੇ ਜੀ, ਫਲਾਣਾ ਲਿਆਂਦਾ ਜੀ, ਕਿਉਂ ਉਹ ਲਿਆਉਣ ਦੀ ਲੋੜ ਕਿਉਂ ਪਈ? ਲੋੜ ਹੀ ਨਹੀਂ ਪੈਂਦੀ। ਜੇ ਉਹਨਾਂ ਨੂੰ ਕਹਿਣ ਵੀ ਹਾਂ ਯਾਰ ਤੁਸੀਂ ਆਪਣਾ ਪ੍ਰੋਟੈਸਟ ਕਰਨਾ, ਬੈਠੋ। ਦਿੱਲੀ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਪ੍ਰੋਟੈਸਟ 'ਤੇ, ਬਥੇਰੀ ਦੁਨੀਆ ਉੱਥੇ ਬੈਠੀ ਹੈ, ਅਤੇ ਉਹਨਾਂ ਨੂੰ ਕਹਿਣ ਵੀ ਆਹ ਜਗ੍ਹਾ ਦੇ ਦਿੱਤੀ ਤੁਹਾਨੂੰ, ਇੱਥੇ ਤੁਸੀਂ ਬੈਠ ਜਾਓ। ਅਤੇ ਇਹ ਜਾਣ ਬੁੱਝ ਕੇ ਸਰਕਾਰ ਮਤਲਬ ਜਿਵੇਂ ਕਹਿੰਦੇ ਵੀ ਉਹ ਕਰਨ ਵਾਲੀ ਗੱਲ ਹੈਗੀ, ਅਤੇ ਇੱਕ ਇਹਨਾਂ ਨੂੰ ਮਾੜਾ ਕਹਿਣਾ, ਅਸੀਂ ਦੇ ਯੂਟਿਊਬ 'ਤੇ ਹੋਰ 'ਤੇ ਦੇਖਦੇ ਵੀ ਕਿੰਨਾ ਕੁਛ ਇਹਨਾਂ ਬਾਰੇ ਮਾੜਾ ਕਿਹਾ ਜਾਂਦਾ। ਇਹਨਾਂ 'ਚ ਦੇਖੀ ਵੀ ਕਿੰਨੇ ਕਿੰਨੇ ਬੰਦੇ ਜਿੰਨੇ ਇੰਟੈਲੀਜੈਂਟ ਇਹ ਨੇ, ਜੋ ਰੈਵੋਲੂਸ਼ਨ ਇਹਨਾਂ ਨੇ ਲਿਆਂਦਾ। ਕੋਈ ਟਾਈਮ ਸੀ ਦੇਖੋ, ਜਦੋਂ ਪੰਡਿਤ ਜਵਾਹਰ ਲਾਲ ਨਹਿਰੂ, ਸ਼੍ਰੀ ਲਾਲ ਬਹਾਦਰ ਸ਼ਾਸਤਰੀ ਲਿਖ ਕੇ ਗਏ ਸੀ ਕਿ ਸਾਨੂੰ ਦੂਜੇ ਮੁਲਕਾਂ ਦੇ ਵਿੱਚ ਅਮਰੀਕਾ ਜਾ ਕੇ ਅੱਖਾਂ ਨੀਵੀਆਂ ਕਰਨੀਆਂ ਪੈਂਦੀਆਂ, ਕਿਉਂਕਿ ਸਾਡੇ ਕੋਲ ਕਣਕ ਵੀ ਖਾਣ ਨੂੰ ਹੈ ਨਹੀਂ, ਇੰਨੀ ਸਾਨੂੰ ਦਿੱਕਤ ਹੈ। ਪਰ ਪੰਜਾਬ ਵਾਲਿਆਂ ਨੇ ਇੱਕ ਰੈਵੋਲੂਸ਼ਨ ਲਿਆਂਦਾ ਹੈ। ਅਮਰੀਕਾ ਤੋਂ ਮੈਕਸੀਕਨ ਕਣਕ ਮੰਗਾਈ ਸੀ, ਲਾਲ ਕਣਕ ਮੰਗਾਈ ਸੀਗੀ, ਉਹ ਤੋਂ ਬਾਅਦ ਰੈਵੋਲੂਸ਼ਨ ਆਇਆ। ਅੱਜ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਕੋਲ ਕਣਕ ਵੀ ਸਰਪਲਸ ਹੈ, ਸਾਡੇ ਕੋਲ ਪੈਡੀ ਵੀ ਸਰਪਲਸ ਹੈ। ਇਹ ਕਿਉਂ ਹੋਈ ਹੈ? ਇਹ ਕਿਸਾਨਾਂ ਦੀ ਮਿਹਨਤ ਹੈ। ਅੱਜ ਆਪਾਂ ਕ- ਕੋਈ ਇਹਦਾ ਨਹੀਂ ਕੋਈ ਜਾਤੀ ਗੱਲ, ਆਪਾਂ ਐਮ ਐਸ ਪੀ ਉਹ ਕਹਿ ਰਹੇ ਹਾਂ ਕਿ ਘੱਟੋ ਘੱਟ ਬੰਦੇ ਨੂੰ ਇਹ ਪਤਾ ਲੱਗ ਜਾਏ ਕਿ ਮੇਰੀ ਫਸਲ ਫਲਾਣੇ ਭਾਅ 'ਤੇ ਵਿਕਣੀ ਹੈ, ਉਹਦੇ ਹਿਸਾਬ ਨਾਲ ਉਹ ਬੀਜ ਲਵੇ। ਜਿਹੜੀ ਕਿਤੇ ਉਹਨਾਂ ਨੂੰ ਲੱਗਦੀ ਹੈ ਕਿ ਵੀ ਨਾ ਹੋਊਗਾ। ਹੁਣ ਕਈ ਵਾਰ ਤੁਸੀਂ ਦੇਖਦੇ ਹੋ ਆਲੂ ਤੀਹ ਰੁਪਏ ਕਿੱਲੋ ਵੀ ਹੋ ਜਾਂਦੇ ਨੇ, ਦੋ ਰੁਪਏ ਕਿੱਲੋ ਵੀ ਹੋ ਜਾਂਦੇ ਨੇ। ਹੁਣ ਦੋ ਰੁਪਏ ਕਿੱਲੋ ਨੂੰ ਕਿਵੇਂ ਵਾਰਾ ਖਾਊਗਾ? ਤਾਂ ਕਿ ਬੰਦਾ ਆਪਣੇ ਆਪ 'ਤੇ ਆ ਜਾਏ, ਨਹੀਂ ਤਾਂ ਉਹਨਾਂ ਦਾ ਆਪਣਾ ਜਿਹੜੀ ਜ਼ਮੀਨ ਵੇਚਣ ਵਾਲੀ ਗੱਲ ਆ ਜਾਂਦੀ ਹੈ। ਆਪਾਂ ਦੇਖਦੇ ਹਾਂ ਕਿਸਾਨ ਕਿੰਨੇ ਸੁਸਾਈਡ ਕਰ ਰਹੇ ਨੇ ਰੋਜ਼। ਇੱਕ ਇਹੀ ਕਾਰਨ ਹੈ ਕਿ ਉਹਨਾਂ ਕੋਲ ਐਮ ਐਸ ਪੀ ਹੈ ਨਹੀਂ। ਜੇ ਐਮ ਐਸ ਪੀ ਹੋਵੇ ਤਾਂ ਫਿਰ ਬੰਦਾ ਆਪਣੇ ਹਿਸਾਬ ਕਿਤਾਬ ਨਾਲ ਕਰ ਲੈਂਦਾ। ਸੋ ਡੱਲੇਵਾਲ ਸਾਹਿਬ ਦੀ ਖਬਰ ਲੈ ਕੇ ਆਏ ਹਾਂ ਅਤੇ ਚੜ੍ਹਦੀ ਕਲਾ 'ਚ ਨੇ ਉਹ। ਉਹ ਕਹਿੰਦੇ ਦੇਖੋ ਬਜ਼ੁਰਗ ਤਾਂ ਹੈਗੇ ਨੇ, ਇਹਦੇ ਕੋਈ ਦੋ ਰਾਏ ਨਹੀਂ, ਬਜ਼ੁਰਗ ਨੇ, ਫਿਰ ਵੀ ਇੰਨੀ ਮਿਹਨਤ ਕਰਨਾ, ਦਿਨ ਰਾਤ ਲੱਗੇ ਹੋਏ ਨੇ, ਉੱਥੇ ਰਹਿਣਾ। ਪਹਿਲਾਂ ਦਿੱਲੀ ਵੀ ਤਕਰੀਬਨ ਤੇਰਾਂ ਮਹੀਨੇ ਰਹੇ ਉਹ, ਅੱਜ ਜੋ ਹਾਲਾਤ ਪੈਦਾ ਕਰਤੇ, ਉਹ ਸਭ ਤੋਂ ਮਾੜੀ ਗੱਲ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਬੈਠ ਕੇ ਇਹਨਾਂ ਨਾਲ ਗੱਲ ਕਰਕੇ ਜੋ ਮਸਲੇ ਨੇ ਆਪਾਂ ਹੱਲ ਕਰ ਲਈਏ।
ਤੇ ਜਿਹੜੇ ਨੌਜਵਾਨ ਸ਼ੁਭਕਰਨ, ਐਫ ਆਈ ਆਰ ਜਿਹੜੀ ਹੈ ਉਹ ਤਿੰਨ ਸੌ ਦੋ ਦੀ ਕਿੰਨਾ ਕਿੰਨਾ ਤੇ ਹੋਣੀ ਚਾਹੀਦੀ?
ਦੇਖੋ, ਜਿਹੜੇ ਵੀ ਇਨਵੋਲਵ ਨੇ ਉਹ ਹੋਣੀ ਚਾਹੀਦੀ ਹੈ। ਉਹਦੇ ਨਾਲ ਉਹਨੂੰ ਸ਼ਹੀਦ ਦਾ ਦਰਜਾ ਵੀ ਦੇਣਾ ਚਾਹੀਦਾ ਹੈ, ਉਹਦੇ ਨਾਲ ਉਹਨੂੰ ਫਾਈਨੈਂਸ਼ੀਅਲੀ ਮਦਦ ਵੀ ਕਰਨੀ ਚਾਹੀਦੀ ਹੈ, ਨੌਕਰੀ ਵੀ ਦੇਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਹੋਣਗੀਆਂ।
ਸਰ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਕਿ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਜਿਹੜਾ ਹੈਗਾ ਹਰਿਆਣਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਤਸ਼ੱਦਦ ਢਾਇਆ ਗਿਆ ਹੈਗਾ, ਕਿ ਇਹਦੀ ਪੰਜਾਬ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ ਹੈਗਾ ਇਸ ਦੇ ਉੱਤੇ ਕੋਈ ਕਾਰਵਾਈ ਹੋਣੀ?
ਦੇਖੋ, ਇਹਦੇ 'ਚ ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਦੀ ਵੀ ਨਲਾਇਕੀ ਹੈ। ਉਹਨਾਂ ਨੂੰ ਕਹਿਣਾ ਚਾਹੀਦਾ ਸੀ ਪਹਿਲੇ ਦਿਨ ਹੀ ਵੀ ਜਿੰਨਾ ਚਿਰ ਸਾਡੇ ਇੱਥੇ ਬੈ- ਬੈਠੇ ਨੇ, ਜਦ ਤੁਹਾਡਾ ਬਾਰਡਰ ਕ੍ਰਾਸ ਕਰਨਗੇ ਤੁਸੀਂ ਜੋ ਮਰਜ਼ੀ ਕਰੋ। ਜਦੋਂ ਤੁਹਾਡੀ ਬਾਉਂਡਰੀ ਦੇ ਵਿੱਚ ਆ ਗਏ, ਜੋ ਮਰਜ਼ੀ ਕਰ ਲਓ। ਅਜੇ ਆਪਾਂ ਦੂਏ ਜ਼ਿਲ੍ਹੇ 'ਚ ਨਹੀਂ ਵੜਨ ਦਿੰਦੇ ਪੁਲਿਸ ਨੂੰ। ਜੇ ਇੱਥੇ ਸੰਗਰੂਰ ਜ਼ਿਲ੍ਹੇ ਦੀ ਪੁਲਿਸ ਨੇ ਆਉਣਾ ਹੋਵੇ ਪਟਿਆਲੇ, ਤਾਂ ਪਟਿਆਲੇ ਦੀ ਪੁਲਿਸ ਪੁੱਛ ਪੁੱਛ ਕੇ ਆਉਂਦੀ ਹੈ ਉਹਨਾਂ ਨੂੰ। ਇਹ ਥੋੜ੍ਹਾ ਵੀ ਆਪਣੇ ਆ ਕੇ ਆਉਂਦਾ। ਉਹ ਦੂਜੀ ਸਟੇਟ ਦੇ ਵਿੱਚ ਆ ਕੇ ਗੋ- ਗੋਲੀਆਂ ਚਲਾ ਰਹੇ ਨੇ, ਅੱਥਰੂ ਗੈਸ ਛੱਡ ਰਹੇ ਨੇ। ਇਹ ਇਹ- ਇਹ ਤਾਂ ਪ- ਪੰਜਾਬ ਸਰਕਾਰ ਦੀ ਮੈਂ ਕਹਿੰਦਾ ਨਲਾਇਕੀ ਹੈ। ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਗੱਲ ਤਾਂ ਕਰ ਸਕਦੇ ਨੇ ਉਹ ਉਹ ਚੀਫ ਮਿਨਿਸਟਰ ਨਾਲ ਗੱਲ ਕਰਨ, ਉਹ ਆਪਣੇ ਡੀਜੀਪੀ ਨਾਲ ਗੱਲ ਕਰਨ, ਆਪਸ ਵਿੱਚ ਬੈਠ ਕੇ ਗੱਲ ਕਰਨ ਵੀ ਸਾਡੇ 'ਚ ਨਹੀਂ ਆਉਣਾ ਤੁਸੀਂ। ਜਦੋਂ ਤੁਹਾਡੇ 'ਚ ਬਾਉਂਡਰੀ ਤੁਹਾਡੇ ਨਾਕੇ ਤੋੜ ਕੇ ਗਾਹਾਂ ਲੰਘੇ, ਜੋ ਮਰਜ਼ੀ ਤੁਸੀਂ ਕਰ ਲਿਓ, ਪਰ ਸਾਡੇ ਸਟੇਟ ਦੇ ਵਿੱਚ ਆ ਕੇ ਤੁਸੀਂ ਕਿਉਂ ਜ਼ਿਆਦਤੀ ਕਰਦੇ?
ਸਰ, ਇੱਕ ਬੰਦੇ ਦੀ ਡੈਥ ਹੋ ਗਈ ਸੀ ਉਹ, ਪਰ ਹਰਿਆਣਾ ਜਿਹੜੇ ਗਵਰਨਮੈਂਟ ਵੱਲੋਂ ਇੱਕ ਜਿਹੜਾ ਹੈਗਾ ਟਵੀਟ ਕਰਿਆ ਗਿਆ ਸੀਗਾ ਕਿ ਉਹਦੇ ਵਿੱਚ ਕਹਿੰਦੇ ਕਿ ਕਿਸੇ ਦੀ ਡੈਥ ਨਹੀਂ ਹੋਈ, ਜਦਕਿ ਇੱਕ ਨੌਜਵਾਨ ਦੀ ਗੋਲੀ ਲੱਗਣ ਕਰਕੇ ਡੈਥ ਹੋਈ ਹੈ।
ਦੇਖੋ, ਡੈਥਾਂ ਤਾਂ ਤਿੰਨ ਹੋ ਗਈਆਂ।
ਜੀ।
ਇਹ ਨੌਜਵਾਨ ਦੀ ਡੈਥ ਗੋਲੀ ਮਾਰ ਨਾਲ ਹੋਈ ਹੈ ਤੇ ਕਿੰਨੇ ਫੱਟੜ ਹੋ ਗਏ, ਕਿੰਨੇ ਫੱਟੜ ਹੋ ਗਏ, ਇਹਨਾਂ ਦੇ ਸਾਰੇ ਪਰਚੇ ਹੋਣੇ ਚਾਹੀਦੇ ਤਾਂ ਕਿ ਅੱਗੇ ਵਾਸਤੇ ਘੱਟੋ ਘੱਟ ਸੁਲਝ ਜਾਣ। ਇੰਨੀ ਜ਼ਿਆਦਤੀ ਕਰਨੀ, ਇੰਨਾ ਧੱਕਾ ਕਰਨਾ, ਇਹ ਤਾਂ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਹੈ। ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇਦਾਂ ਦੀ ਗੱਲਾਂ ਨਾ ਕਰੋ, ਤੁਸੀਂ ਆਪਣੇ ਸਟੈਂਡ ਤੇ ਤਕੜੇ ਰਹੋ। ਆਪਾਂ ਨੂੰ ਪਤਾ ਵੀ ਇੱਥੇ ਫਲੱਡ ਆਇਆ ਸੀ ਆਪਣੇ ਸੰਗਰੂਰ ਦਾ ਤੇ ਪਟਿਆਲੇ ਦਾ ਆਪਸ ਵਿੱਚ ਅੜ ਕੇ ਖੜੇ ਸੀ ਦੋ ਏਡੀਸੀ। ਉਹ ਕਹਿੰਦਾ ਸੀ ਮੈਂ ਨਹੀਂ ਪਾਣੀ ਵੱਢਣ ਦਿੰਦਾ, ਉਹ ਕਹਿੰਦਾ ਸੀ ਮੈਂ ਨਹੀਂ ਪਾਣੀ ਵੱਢਣ ਦਿੰਦਾ। ਇਹ ਤਾਂ ਦੂਜੀ ਸਟੇਟ ਦੀ ਗੱਲ ਹੈ, ਇਹ ਤਮਾਸ਼ਾ ਦੇਖ ਰਹੇ ਨੇ, ਇਹ ਤਾਂ ਕੋਈ ਵਧੀਆ ਗੱਲ ਨਹੀਂ ਹੈ।
ਸਾਹਿਬ, ਮੋਦੀ ਸਾਹਿਬ ਨਾਲ ਤੁਸੀਂ ਮਿਲੇ ਸੀ, ਕੀ ਵਿਚਾਰ ਚਰਚਾ ਹੋਈ?
ਅ, ਮੈਂ ਅਮਿਤ ਸ਼ਾਹ ਨੂੰ ਮਿਲਿਆ ਸੀਗਾ। ਉੱਥੇ ਮੇਨ ਗੱਲ ਇਹ ਹੋਈ ਸੀਗੀ ਕਿ ਵੀ ਦੇਖੋ, ਕਿਸਾਨਾਂ ਨੇ ਪਹਿਲਾਂ ਤੇਰਾਂ ਮਹੀਨੇ ਸੰਘਰਸ਼ ਕੀਤਾ ਹੈ, ਤੁਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਵੀ ਅਸੀਂ ਆਹ ਆਹ ਮੰਗਾਂ ਤੁਹਾਡੀਆਂ ਮੰਨ ਲਾਂਗੇ, ਤੇ ਹੁਣ ਜੇ ਮੰਗਾਂ ਮੰਨ ਲਓ ਤਾਂ ਇਹ ਸੰਘਰਸ਼ ਖਤਮ ਹੋ ਜਾਊਗਾ। ਆਪਾਂ ਇਹਨੂੰ ਗੱਲ ਖਤਮ ਕਰ ਲਈਏ। ਪਹਿਲਾਂ ਵੀ ਬਹੁਤ ਬੜਾ ਨੁਕਸਾਨ ਹੋਇਆ, ਸੱਤ ਸੌ ਕੈਜੁਅਲਟੀਜ਼ ਹੋਈ, ਸੱਤ ਸੌ ਬੰਦਾ ਸਾਡਾ ਮਾਰਿਆ ਗਿਆ ਸੀ ਉਦੋਂ।
ਸਰ, ਤੁਹਾਨੂੰ ਲੱਗਦਾ ਹੈ ਟੇਬਲ ਟਾਕ ਦੇ ਨਾਲ ਇਹ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਅ, ਇ- ਇੱਕ ਪਾਸੇ ਜਿਹੜਾ ਹੈਗਾ ਇਹ ਸੰਘਰਸ਼ ਜਿਹੜਾ ਕਾਫੀ ਅ, ਮਤਲਬ ਕਿ ਤੇਜ਼ ਹੁੰਦਾ ਜਾ ਰਿਹਾ ਹੈਗਾ, ਜਿਹਦੇ 'ਚ ਨੌਜਵਾਨਾਂ ਦੀ ਡੈਥ ਵੀ ਹੋਈ ਹੈ ਜੀ?
ਦੇਖੋ, ਇਹ ਹੋਰ ਹੋਰ ਇਹ ਤੋਂ ਗਾਹਾਂ ਫਿਰ ਹੋਰ ਗੱਲਾਂ ਚੱਲਦੀਆਂ ਜਾਣਗੀਆਂ, ਹੋਰ ਨੁਕਸਾਨ ਹੋਊਗਾ, ਸਰਕਾਰ ਦਾ ਵੀ ਨੁਕਸਾਨ ਹੋਊਗਾ ਤੇ ਲੋਕਾਂ ਦਾ ਵੀ ਨੁਕਸਾਨ ਹੋਊਗਾ, ਖੇਤੀ ਦਾ ਵੀ ਨੁਕਸਾਨ ਹੋਊਗਾ। ਜੇ ਬੈਠ ਜਾਈਏ ਆਪਾਂ, ਹਰ ਚੀਜ਼ ਦਾ ਹੱਲ ਹੈ, ਬੈਠ ਕੇ ਹੱਲ ਹੋਣਾ ਚਾਹੀਦਾ। ਬੈਠ ਕੇ ਇੱਕ ਵਾਰ ਨਿਬੇੜ ਲੈਣ ਇਹ।
ਫਿਰ ਤਾਂ ਦੇਖੋ, ਜੇ ਕੋਈ ਗੱਲ ਨੇੜੇ ਲਾਉਣਗੇ ਫਿਰ ਤਾਂ ਅਸੀਂ ਵਿੱਚ ਬੈਠ ਜਾਂਗੇ, ਅਸੀਂ ਵੀ ਕਹਾਂਗੇ ਕਿ ਯਾਰ ਨਹੀਂ, ਆਹ ਚੀਜ਼ ਹੈ, ਇੰਨੀ ਕੁ ਆਪਾਂ ਵੀ ਮੰਨ ਜਾਈਏ। ਪਰ ਜੇ ਕੋਈ ਨੇੜੇ ਹੀ ਨਹੀਂ ਲਾਉਣੀ ਗੱਲ ਹੈ, ਫਿਰ ਉਹਦਾ ਤਾਂ ਕੋਈ ਹੱਲ ਨਹੀਂ ਹੈ ਨਾ।
ਰੱਖੜਾ ਸਾਹਿਬ, ਮੁ- ਮੁੱਦਾ ਪੰਜਾਬ ਦਾ ਹੈਗਾ, ਤੁਹਾਨੂੰ ਲੱਗਦਾ ਹੈਗਾ ਕਿ ਸਾਰੀਆਂ ਪਾਰਟੀਆਂ ਨੂੰ ਜਿਹੜਾ ਸਿਰ ਜੋੜ ਕੇ ਗੱ- ਗੱਲਬਾਤ ਕਰਨੀ ਚਾਹੀਦੀ ਹੈ ਪੰਜਾਬ ਦੇ ਮੁੱਦੇ ਉੱਤੇ ਸਾਰੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਬੀਜੇਪੀ, ਕੋਈ ਵੀ ਪਾਰਟੀ ਹੈਗੀ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਇਸ ਮੁੱਦੇ ਤੇ?
ਦੇਖੋ, ਜਿੱਥੇ ਤੱਕ ਤਾਂ ਕਿਸਾਨੀ ਦਾ ਮੁੱਦਾ ਹੈ, ਉੱਥੇ ਸਾਡੀ ਕੋਈ ਪਾਰਟੀ ਨਹੀਂ ਹੈ, ਕੋਈ ਕੁਛ ਹੋਰ ਨਹੀਂ, ਅਸੀਂ ਕਿਸਾਨਾਂ ਦੇ ਨਾਲ ਹਾਂ।
ਹੂੰ
ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਸਾਰੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ, ਜਿਵੇਂ ਕਿਸਾਨ ਸਾਰੇ ਇਕੱਠੇ ਨੇ, ਇਸੇ ਤਰ੍ਹਾਂ ਸਾਨੂੰ ਵੀ ਇਕੱਠੇ ਹੋਣਾ ਚਾਹੀਦਾ ਹੈ, ਸਾਰੀਆਂ ਪਾਰਟੀਆਂ ਭੁੱਲ ਜਾਣਾ ਚਾਹੀਦਾ ਹੈ। ਜੇ ਕਿਸਾਨੀ ਹੈਗੀ ਤਾਂ ਅਸੀਂ ਹੈਗੇ, ਤਾਂ ਹੀ ਪੋਲੀਟੀਕਲ ਪਾਰਟੀਆਂ ਨੇ, ਨਹੀਂ ਤਾਂ ਫਿਰ ਕੁਝ ਵੀ ਹੈ ਨਹੀਂ।
ਅੱਛਾ ਰੱਖੜਾ ਸਾਹਿਬ, ਜੇ ਇਹ ਸੰਘਰਸ਼ ਲੰਬਾ ਚੱਲਦਾ, ਕੀ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਜਥੇ ਭੇਜੇਗਾ ਇਹਨਾਂ ਦੀ ਮਦਦ ਦੇ ਲਈ?
ਅਸੀਂ ਤਾਂ ਅੱਜ ਵੀ ਭੇਜਾਂਗੇ, ਕੱਲ੍ਹ ਨੂੰ ਵੀ ਭੇਜਾਂਗੇ, ਐ ਥੋੜ੍ਹਾ ਹੈ। ਅਸੀਂ ਯਾਰ ਕੋਈ ਅਸੀਂ ਜਿਹੜਾ ਬੈਨਰ ਹੈ ਉਹ ਕਿਸਾਨ ਯੂਨੀਅਨ ਦੇ ਬੈਨਰ ਥੱਲੇ ਭੇਜਾਂਗੇ। ਅਸੀਂ ਇਹ ਨਹੀਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਥੱਲੇ ਭੇਜਾਂਗੇ ਜਾਂ ਕੁਝ ਹੋਰ ਕਰਾਂਗੇ। ਅਸੀਂ ਕੋਈ ਆਪਣੀ ਵੱਖਰੀ ਜਮਾਤ ਨਹੀਂ ਬਣਾਉਣੀ ਹੈ, ਉਹਨਾਂ ਦੇ ਬੈਨਰ ਥੱਲੇ ਸਾਡੇ ਅੱਜ ਵੀ ਜਾ ਰਹੇ ਨੇ। ਹਰ ਮਦਦ ਕਰਾਂਗੇ ਜੋ ਅਸੀਂ ਮਦਦ ਕਰ ਸਕਦੇ ਹਾਂ। ਉੱਥੇ ਸਾਨੂੰ ਲੰਗਰ ਲਾਉਣੇ ਪੈਣਗੇ, ਉੱਥੇ ਸਾਨੂੰ ਰਹਿਣਾ ਪਊਗਾ, ਸਾਨੂੰ ਉੱਥੇ ਟੈਂਟ ਲਾਉਣੇ ਪੈਣਗੇ, ਰਹਿਣ ਦਾ ਇੰਤਜ਼ਾਮ ਕਰਨਾ ਪਊਗਾ, ਸਾਨੂੰ ਉੱਥੇ ਹਸਪਤਾਲ ਖੋਲ੍ਹਣਾ ਪਊਗਾ, ਸਾਨੂੰ ਟਰਾਂਸਪੋਰਟ ਦੀ ਲੋੜ ਪਊਗੀ, ਉਹ ਵੀ ਕਰਾਂਗੇ। ਪਹਿਲਾਂ ਵੀ ਉੱਥੇ ਕੀਤਾ ਹੈ ਅਤੇ ਇੱਥੇ ਵੀ ਅਸੀਂ ਹਰ ਚੀਜ਼ ਕਰਾਂਗੇ। ਇਹ ਫੈਸਿਲਿਟੀ ਕਰਨਾ ਇਹ ਤਾਂ ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਹੈ। ਜੇ ਅਸੀਂ ਪੈਂਤੀ ਸੌ ਕਿਲੋਮੀਟਰ 'ਤੇ ਜਾ ਕੇ ਤਾਮਿਲਨਾਡੂ ਦੇ ਵਿੱਚ ਲਾ ਸਕਦੇ ਹਾਂ ਤਾਂ ਇੱਥੇ ਕਿਉਂ ਨਹੀਂ ਲਾਵਾਂਗੇ?
Thank you.
Thank
Ki plan ਹੈ ਕਿਸਾਨ ਜਥੇਬੰਦੀਆਂ ਦਾ?
ਇੱਕ ਤਾਂ ਮੈਂ ਬੇਨਤੀ ਕਰਦੇ ਹਾਂ ਕਿ ਜਿੱਥੇ ਗੱਲ ਖੰਨਾ ਸਾਹਿਬ ਕਰਕੇ ਗਏ ਨੇ ਕਿ ਬੀਬੀ ਅਨਮੋਲ ਗਗਨ ਮਾਨ ਨੇ ਆਖਿਆ ਸੀ ਕਿ ਤੇਈ ਫਸਲਾਂ ਦੇ ਐਮਐਸਪੀ ਪੰਜਾਂ ਮਿੰਟਾਂ 'ਚ ਦੇਵਾਂਗੇ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਬਾਈ ਫਸਲਾਂ ਦੇ। ਪਹਿਲੀ ਗੱਲ ਤਾਂ ਉਹਨੂੰ ਇਹ ਵੀ ਨੂਮੈਰੀਕਲ ਫਿਗਰ ਯਾਦ ਨਹੀਂ ਕਿ ਫਸਲਾਂ ਬਾਈ ਤੇ ਦੇਣਗੇ, ਤੇਈ ਤੇ ਦੇਣੀਆਂ ਨੇ। ਇਹ ਤੋਂ ਮਨਸ਼ਾ ਜ਼ਾਹਰ ਹੁੰਦੇ ਕਿ ਆਪਸ 'ਚ ਕੋਈ ਤਾਲਮੇਲ ਨਹੀਂ ਹੈ। ਦੂਜੀ ਮੈਂ ਇੱਕ ਬੇਨਤੀ ਹੋਰ ਕਰਦੇ ਹਾਂ ਕਿ ਦੇਸ਼ ਦੇ ਵਿੱਚ ਇੱਕ ਨਾਰਾ ਦਿਆ ਸੀ ਸੱਤਰ ਦਹਾਕੇ 'ਚ, ਜੈ ਜਵਾਨ ਜੈ ਕਿਸਾਨ। ਇਹ ਵੀ ਦੱਸਾਂ ਕਿ ਹਿੰਦੁਸਤਾਨ ਦੀ ਫੌਜ ਦੇ ਵਿੱਚ ਆ ਕਿਸਾਨਾਂ ਦੇ ਪੁੱਤ ਹੀ ਨੇ। ਨਾ ਅੱਜ ਜੈ ਜਵਾਨ ਦੇ ਨਾਰੇ ਤੇ ਪਹਿਰਾ ਦੇ ਰਿਹਾ ਕੋਈ, ਨਾ ਸੂਬਾ ਸਰਕਾਰ ਚਾਹੇ ਕੇਂਦਰ ਸਰਕਾਰ ਹੋਵੇ, ਨਾ ਜੈ ਕਿਸਾਨ ਤੇ ਨਾਰਾ ਦੇ ਰਿਹਾ। ਤੇ ਉਸ ਤੋਂ ਬਾਅਦ ਅਟਲ ਬਿਹਾਰੀ ਵਾਜਪੇਈ ਸਾਹਿਬ ਨੇ ਕਿਹਾ ਸੀ ਕਿ ਜੈ ਵਿਗਿਆਨ। ਅੱਜ ਵਿਗਿਆਨ ਦੇ ਡਰੋਨ ਆ ਕੇ ਹਰਿਆਣੇ ਤੋਂ ਕੇਂਦਰ ਸਰਕਾਰ ਦੀ ਸ਼ਹਿ ਦੇ ਪੰਜਾਬ ਦੇ ਕਿਸਾਨਾਂ ਤੇ ਹਮਲਾ ਕਰਦੇ ਨੇ, ਤਾਂ ਨਾ ਤਾਂ ਜੈ ਜਵਾਨ ਦੀ ਉਤੇ ਬੇਅਦਬੀ ਹੁੰਦੀ ਹੈ, ਜੈ ਕਿਸਾਨ ਦੀ ਤੇ ਜੈ ਵਿਗਿਆਨ ਦੀ ਵੀ ਹੁੰਦੀ ਹੈ। ਅੱਜ ਇਹ ਗੱਲ ਦੇਖ ਲੈਣ ਦੀ ਗੱਲ ਹੈ ਕਿ ਕੇਂਦਰ ਦੇ ਵਿੱਚ ਸੱਤਾ ਦੇ ਕਾਬਜ਼ ਸਰਕਾਰ, ਸੂਬੇ 'ਚ ਖੱਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਖੁਜ ਤੇ ਬੜੀ ਹੈਰਾਨੀਜਨਕ ਸਥਿਤੀ ਪੈਦਾ ਹੋ ਰਹੀ ਹੈ ਕਿ ਬਾਨਵੇਂ ਐਮਐਲਏ ਹੋਣ, ਦੱਸ ਸਕਦੇ ਹੋ ਕਿਸੇ ਇੱਕ ਵੀ ਐਮਐਲਏ ਦਾ ਕਿਤੇ ਬਿਆਨ ਆਇਆ ਹੋਵੇ ਹੁਣ ਤੱਕ? ਘੱਟੋ ਘੱਟ ਤੁਸੀਂ ਨਾਲ ਨਹੀਂ ਜਾ ਕੇ ਖੜ ਸਕਦੇ, ਐਮਐਸਪੀ ਨਹੀਂ ਦੇ ਸਕਦੇ, ਇੱਕ ਬਿਆਨ ਤਾਂ ਜਾਰੀ ਕਰ ਦਿਓ। ਅੱਜ ਕਿਸੇ ਦਾ ਕੋਈ ਬਿਆਨ ਨਹੀਂ ਆ ਰਿਹਾ। ਅੱਜ ਨੌਜਵਾਨ ਦੀ ਜਾਨ ਗਈ ਹੈ ਤਾਂ ਸਰਕਾਰ ਕਹਿ ਰਹੀ ਹੈ ਪਰਚਾ ਦਰਜ ਕਰਨ ਲੱਗੇ ਮਿੰਟ ਲੱਗਦੇ ਨੇ ਪੰਜ, ਤਾਂ ਸੂਬੇ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਜਾਂਚ ਕਰਾਵਾਂਗੇ। ਜਾਂਚ ਕਰਾਉਣੀ ਆ ਮੁੱਖ ਮੰਤਰੀ ਸਾਹਿਬ, ਆਪਣੀ ਵੀਡੀਓ ਜਾਂਚ ਕਰਾਓ ਜਿਹਦੇ ਤੁਸੀਂ ਆਖਿਆ ਸੀ ਕਿ ਬਾਈ ਫਸਲਾਂ ਦੇ ਪੰਜਾਂ ਮਿੰਟ 'ਚ ਐਮਐਸਪੀ ਦੇਵਾਂਗੇ। ਕੈਬਨਿਟ ਦੀ ਹਿੱਸਾ ਅਨਮੋਲ ਗਗਨ ਮਾਨ ਕਹਿ ਰਹੀ ਸੀ ਕਿ ਸ਼ਾਮ ਤੱਕ ਐਮਐਸਪੀ ਦੇਵਾਂਗੇ, ਕੈਪਟਨ ਅਮਰਿੰਦਰ ਸਿੰਘ ਵੀ ਆਪਣੀ ਆਪਣਾ ਸੱਤਾ ਛੱਡਣ। ਅੱਜ ਸੱਤਾ ਦੇ ਉੱਤੇ ਤੁਸੀਂ ਪੂਰੇ ਸ਼ਕਤੀ ਨਾਲ ਸੱਤਾ ਤੁਹਾਡੇ ਹੱਥ ਦੇ ਵਿੱਚ ਹੈ।
ਐਮਐਸਪੀ ਮਿਲ ਸਕਦੀ ਹੈ ਜੇ ਇੰਟੈਂਸ਼ਨ ਤੇ ਇੰਟੈਂਸ਼ਨ ਸਾਫ਼ ਹੋਵੇ। ਨਾ ਨੀਅਤ ਸਾਫ਼ ਹੈ, ਨਾ ਨੀਅਤ ਸਾਫ਼ ਹੈ, ਨਾ ਮਨਸ਼ਾ ਸਾਫ਼ ਹੈ। ਅੱਜ
ਪੰਜਾਬ ਦੇ ਬਾਰਡਰ ਦੇ ਅੰਦਰ ਆ ਕੇ ਜਿਹੜਾ ਹੈਗਾ ਅ, ਹਰਿਆਣਾ ਸਰਕਾਰ ਵ- ਦੇ ਜਿਹੜੇ ਹੈਗੇ ਆ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਟਰੈਕਟਰ ਭੰਨੇ ਗਏ ਨੇ, ਲੰਗਰ ਬੰਦ ਕਰਾਏ ਗਏ ਨੇ, ਬਲਕਿ ਉੱਥੇ ਜਿਹੜਾ ਹੈ ਉਹ ਕੋਹਰਾਮ ਜਿਹੜਾ ਮਚਾਇਆ ਗਿਆ ਹੈਗਾ। ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਜ਼ਿੰਮੇਵਾਰੀ ਬਣਦੀ ਹੈਗੀ? ਉੱਥੇ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਪਰਚਾ ਹੋਣਾ ਚਾਹੀਦਾ ਸੀਗਾ।
ਜਿੱਥੋਂ ਤੱਕ ਮੇਰਾ ਜਾਤੀ ਮੈਂ ਕਿਆਸ ਲਾ ਸਕਦਾ ਜਾਂ ਮੈਂ ਅੰਦਾਜ਼ਾ ਲਾ ਸਕਦਾ, ਮੈਨੂੰ ਲੱਗਦਾ ਕਿ ਸੂਬਾ ਸਰਕਾਰ ਦਾ ਕਿਸੇ ਨਾਲ ਕੋਈ ਵੀ ਸੰਵੇਦਨਸ਼ੀਲਤਾ ਨਹੀਂ ਹੈ, ਨਾ ਸੂਬਾ ਸਰਕਾਰ ਸੀਰੀਅਸ ਇਸ ਗੱਲ ਤੇ ਸੰਜੀਦਾ ਹੈ। ਸੂਬਾ ਸਰਕਾਰ ਕੇਵਲ ਲੋਕ ਸਭਾ ਦੇ ਵਿੱਚ ਇਸ ਮੁੱਦੇ ਨੂੰ ਭੁਨਾਉਣਾ ਚਾਹੁੰਦੀ ਹੈ। ਸੂਬਾ ਸਰਕਾਰ ਚਾਹੇ ਉਹਦੇ ਨੌਜਵਾਨ ਜਾਵੇ, ਗੱਡੀਆਂ ਭੰਨੀਆਂ ਜਾਣ। ਹੈਰਾਨੀ ਦੀ ਗੱਲ ਹੈ, ਬਾਬੇ ਨਾਨਕ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੋਂ ਲੰਗਰ ਜਦੋਂ ਤਾਮਿਲਨਾਡੂ 'ਚ ਲੱਗਦੇ ਨੇ, ਬੰਗਲਾਦੇਸ਼ ਰੋਹਿੰਗਿਆ ਲਈ ਲੱਗਦੇ ਨੇ, ਉਦੋਂ ਲੰਗਰ ਜਾਂਦੇ ਹੋਏ ਪੰਜਾਬ ਦੇ ਸਰਕਾਰ ਦੀ ਗੱਡੀਆਂ, ਜਿਹੜੇ ਲੰਗਰ ਲੋਕ ਲੈ ਕੇ ਜਾਂਦੇ ਨੇ, ਉਹ ਸਰਕਾਰਾਂ ਲੰਗਰ ਰੋਕ ਕੇ ਆਪਣੀ ਮਨਸ਼ਾ ਜ਼ਾਹਰ ਕਰਦੇ ਕਿ ਸਰਕਾਰ ਨਾ ਲੋਕਾਂ ਦੀ ਹੈ, ਨਾ ਲੋਕ ਹਿੱਤਾਂ ਦੀ ਹੈ ਤੇ ਨਾ ਲੋਕਾਂ ਦੀ ਰਾਖੀ ਹੈ।
Thank you.
Waheguru.
ਦੇਖੋ, ਪੰਜਾਬ ਦਾ, ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਪੰਜਾਬ ਦਾ ਕਿਸਾਨ ਆ, ਜਿਹਨੂੰ ਅੰਨਦਾਤਾ ਕਿਹਾ ਜਾਂਦਾ, ਤੇ ਅੱਜ ਹੋ ਕੀ ਰਿਹਾ? ਉਹ ਆਪਣੇ ਹੱਕਾਂ ਦੇ ਖਾਤਰ, ਜਿਹੜਾ ਪੰਜਾਬ ਦਾ ਕਿਸਾਨ ਹਿੰਦੁਸਤਾਨ ਦਾ ਢਿੱਡ ਭਰਦਾ, ਉਹਨੂੰ ਆਪਣੇ ਹੱਕਾਂ ਦੇ ਖਾਤਰ ਗੋਲੀਆਂ ਖਾਣੀਆਂ ਪੈ ਰਹੀਆਂ ਨੇ। ਪਹਿਲਾਂ ਪਹਿਲਾਂ ਜੋ ਧਰਨਾ ਚੱਲਿਆ, ਮੁਜ਼ਾਹਰੇ ਚੱਲੇ, ਸੱਤ ਸੌ ਦੇ ਕਰੀਬ ਉੱਥੇ ਸ਼ਹੀਦੀਆਂ ਹੋਈਆਂ, ਤੇ ਅੱਜ ਹੁਣ ਪਰ ਦੇਖੋ ਨਵਾਂ ਸਾਡਾ ਇੱਕੀ ਸਾਲ ਦਾ, ਵੀਹ ਇੱਕੀ ਸਾਲ ਦਾ ਨੌਜਵਾਨ, ਉਹ ਕਿਸਾਨੀ ਸੰਘਰਸ਼ ਵਿੱਚ ਸੰਘਰਸ਼ ਕਰ ਰਿਹਾ ਸੀ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਿਹਾ ਸੀ। ਉੱਥੇ ਪ- ਹਰਿਆਣਾ ਪੁਲਿਸ ਵੱਲੋਂ ਗੋਲੀਆਂ ਮਾਰ ਕੇ, ਚਾਹੇ ਰਬੜ ਦੀ ਗੋਲੀ ਆ ਚਾਹੇ ਦੂਜੀ ਗੋਲੀ ਵੱਜੀ, ਵ- ਵੱਜ ਕੇ ਉਹ ਫੱਟ ਤੋਂ ਉਹਦੀ ਸ਼ਹੀਦੀ ਹੋ ਗਈ ਆ। ਸੋ ਮੈਂ ਸਮਝਦਾ ਕਿ ਨੌਜਵਾਨ ਬੜਾ ਇਸ ਗੱਲ ਤੇ ਗੁੱਸਾ ਪੰਜਾਬ ਸਰਕਾਰ ਤੇ ਵੀ ਆ ਤੇ ਕੇਂਦਰ ਸਰਕਾਰ ਤੇ ਵੀ ਆ। ਦੇਖੋ, ਜਿਹੜੀ ਐਮਐਸਪੀ ਆ, ਐਮਐਸਪੀ ਸਾਡਾ ਹੱਕ ਆ, ਕਿਉਂਕਿ ਅਸੀਂ ਪੰਜਾਬ ਦਾ ਪਾਣੀ ਖਰਾਬ ਕਰ ਲਿਆ, ਪੰਜਾਬ ਦਾ ਹਵਾ ਖਰਾਬ ਕਰ ਲਈ। ਸੋ ਜਿਨ੍ਹਾਂ ਨੂੰ ਜਦੋਂ ਲੋੜ ਸੀ, ਹਿੰਦੁਸਤਾਨ ਨੂੰ ਗ੍ਰੀਨ ਕ੍ਰਾਂਤੀ ਕਹਿੰਦੇ ਸੀ, ਉਦੋਂ ਪੰਜਾਬ ਦੇ ਲੋਕਾਂ ਨੇ ਢਿੱਡ ਭਰਿਆ, ਕਿਸਾਨਾਂ ਨੇ। ਅੱਜ ਆਪਣੇ ਹੱਕਾਂ ਵਾਸਤੇ ਐਮਐਸਪੀ ਮੰਗ ਰਹੇ ਨੇ ਤੇ ਗੋਲੀਆਂ ਮਾਰੀਆਂ ਜਾ ਰਿਹਾ, ਕੁੱਟਿਆ ਜਾ ਰਿਹਾ। ਸੋ ਮੈਂ ਸਮਝਦਾ ਕਿ ਨੌਜਵਾਨਾਂ ਦਾ ਪੰਜਾਬ ਸਰਕਾਰ ਪ੍ਰਤੀ ਗੁੱਸਾ ਇਸ ਗੱਲ ਦਾ ਕਿ ਜਿਹੜੀ ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਸੱਥਾਂ ਚੱਲਣ ਵਾਲੀ ਸਰਕਾਰ ਆ, ਕਿਸਾਨੀ ਅੰਦੋਲਨ ਨਿਕਲੀ ਸਰਕਾਰ ਆ, ਤੇ ਤੁਹਾਡੇ ਸਾਹਮਣੇ ਅੱਜ ਪੰਜਾਬ ਦਾ ਸੀਐਮ ਆਪਣੇ ਪੰਜਾਬ ਸਟੇਟ ਦੇ ਵਿੱਚ ਬੈਰੀਕੇਡ ਲਾ ਕੇ ਹਰਿਆਣਾ ਪੁਲਿਸ ਪੰਜਾਬ 'ਚ ਆ ਕੇ ਨੌਜਵਾਨਾਂ ਨੂੰ ਕੁੱਟ ਕੇ ਮਾਰ, ਗੋਲੀਆਂ ਮਾਰ ਕੇ ਮਾਰ ਰਹੀ ਹੈ, ਮਸ਼ੀਨਰੀ ਦਾ ਤੋੜਭੰਨ ਕਰ ਗਈ, ਔਰ ਸਾਡਾ ਸੀਐਮ ਕੋਈ ਵਕੀਲ ਬਣ ਕੇ ਆਪਣਾ ਪੱਖ ਨਹੀਂ ਪੇਸ਼ ਕਰ ਰਿਹਾ। ਸੋ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਉਹ ਜਾ ਕੇ ਸੈਂਟਰ ਨਾਲ ਗੱਲ ਕਰੀ ਕੀਤੀ ਜਾਵੇ, ਜਿੱਥੇ ਬਾਕੀ ਪਾਰਟੀਆਂ ਕਰ ਰਹੀਆਂ ਨੇ, ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਸਟੈਂਡ ਲੈਣਾ ਚਾਹੀਦਾ ਉਹਨਾਂ ਨੂੰ ਇਸ ਗੱਲ ਤੇ।
ਅੱਛਾ, ਕਾਫੀ ਦੇਰ ਹੋ ਗਈ ਉਹਨਾਂ ਨੂੰ ਇਹ ਐਲਾਨ ਕੀਤੇ ਹੋਏ, ਕਈ ਘੰਟੇ ਬੀਤ ਚੁੱਕੇ ਨੇ ਕਿ ਅਸੀਂ ਐਫ ਆਈ ਆਰ ਕਰਾਂਗੇ, ਪਰ ਹਾਲੇ ਤੱਕ ਐਫ ਆਈ ਆਰ ਨਹੀਂ ਕੀਤੀ ਗਈ ਤੇ ਪੋਸਟਮਾਰਟਮ ਦੀ ਉਡੀਕ ਕੀਤੀ ਜਾ ਰਹੀ।
ਦੇਖੋ, ਐਫ ਆਈ ਆਰ ਦਾ ਦੇਖੋ ਤੁਹਾਡੇ ਸਾਹਮਣੇ ਆ, ਇਹ ਸਰਕਾਰ, ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲੀਅਰ ਆ। ਆਪਣਾ ਵਕੀਲ ਜਿੱਥੇ ਸਰਕਾਰ ਨੂੰ ਚਾਹੀਦੇ ਆ, ਪੰਜਾਬ ਸਰਕਾਰ ਨੂੰ ਵਕੀਲ ਬਣ ਕੇ ਕੇਂਦਰ ਨਾਲ ਗੱਲ ਕਰਨੀ ਚਾਹੀਦੀ ਸੀ, ਉੱਥੇ ਉਹ ਪੰਜਾਬ ਦੇ ਲੋਕਾਂ ਨਾਲ ਨਹੀਂ ਖੜ੍ਹ ਰਹੇ। ਸੋ ਇਸ ਗੱਲ ਦਾ ਬਹੁਤ ਵੱਡਾ ਰੋਸ ਆ। ਸੋ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ, ਇਹਦਾ ਸੀਐਮ ਸਾਹਿਬ ਨੂੰ ਵੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਕਿਸਾਨਾਂ ਦੀ ਮੁੱਖ ਮੁੱਖ ਮੰਗ ਆ ਐਮਐਸਪੀ ਦੀ। ਜੇ ਪੰਜਾਬ ਦਾ ਕਿਸਾਨ ਜਿਉਂਦਾ ਤਾਂ ਹਿੰਦੁਸਤਾਨ ਦੇ ਵਿੱਚ ਅੰਨ ਦੇ ਭੰਡਾਰ ਭਰੇ ਆ। ਸੋ ਇਸ ਕਰਕੇ ਸਾਨੂੰ ਐਮਐਸਪੀ ਦੇਣੀ ਚਾਹੀਦੀ ਆ। ਜਿਹੜੇ ਸ਼ਾਂਤਮਈ ਢੰਗ ਨਾਲ ਜਿਹੜੇ ਨੌਜਵਾਨਾਂ ਉੱਪਰ ਹਮਲੇ ਹੋਏ ਨੇ, ਫੱਟੜ ਹੋਏ ਨੇ, ਮੌਤਾਂ ਹੋਈਆਂ ਨੇ, ਲਾਪਤਾ ਨੌਜਵਾਨ ਨੇ, ਉਹਨਾਂ ਸਾਰਿਆਂ ਦੀ ਜਾਂਚ ਕਰਕੇ ਜਲਦੀ ਇਨਸਾਫ ਦਿਵਾਉਣਾ ਚਾਹੀਦਾ।
ਰਾਜੂ ਜੀ, ਐਮਐਸਪੀ ਤਾਂ ਪੰਜਾਬ ਸਰਕਾਰ ਵੀ ਕਹਿੰਦੀ ਸੀ ਦਵਾਂਗੇ ਜੀ।
ਦੇਖੋ, ਐਮਐਸਪੀ ਬੀਬੀ ਬੋਲਦੀ ਹੁੰਦੀ ਸੀ ਪਹਿਲਾਂ ਤੁਹਾਡੇ ਉਹ ਅਨਮੋਲ ਗਗਨ ਵੀ ਪੰਜ ਮਿੰਟ ਦੇ ਵਿੱਚ ਸਰਕਾਰ ਬਣ ਜੇ, ਅਸੀਂ ਪੰਜ ਮਿੰਟ ਐਮਐਸਪੀ ਐਮਐਸਪੀ ਦੇਵਾਂਗੇ। ਉਹ ਹੁਣ ਬੀਬੀ ਕਿੱਥੇ ਆ ਜਿਹੜੀ ਕੇਜਰੀਵਾਲ ਦੀ ਗੱਲ ਕਰ ਰਹੀ ਸੀ, ਜਿਹੜੀ ਭਗਵੰਤ ਮਾਨ ਦੀ ਗੱਲ ਕਰ ਰਹੀ ਸੀ ਕਿ ਸਾਡੀ ਸਰਕਾਰ ਆਵੇ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ? ਹੁਣ ਬੀਬੀ ਲੱਭ ਨਹੀਂ ਰਹੀ ਹੈ ਕਿੱਥੇ ਆ ਉਹ। ਸੋ ਇਸ ਕਰਕੇ
ਨਹੀਂ, ਫਿਰ ਪੰਜਾਬ ਸਰਕਾਰ ਦਾ ਘਿਰਾਓ ਨਹੀਂ ਹੋਣਾ ਚਾਹੀਦਾ ਜੀ ਕਿਸਾਨ ਜਥੇਬੰਦੀਆਂ ਵੱਲੋਂ?
ਦੇਖੋ ਪੰਜਾਬ, ਦੇਖੋ ਤੁਹਾਡੇ ਸਾਹਮਣੇ ਅੱਜ ਦੇਖੋ ਸਭ ਤੋਂ ਅਹਿਮ ਕੰਮ ਆ ਐਮਐਸਪੀ ਲਈ ਜੋ ਜੋ ਸੰਘਰਸ਼ ਚੱਲਿਆ, ਉਹਦਾ ਉੱਪਰ ਸਮਰਥਨ ਕਰਨਾ ਚਾਹੀਦਾ, ਡਟ ਕੇ ਜਾਣਾ ਚਾਹੀਦਾ। ਉਹ ਤੋਂ ਬਾਅਦ ਫਿਰ ਪ- ਪੰਜਾਬ ਸਰਕਾਰ ਜੋ ਵਾਅਦੇ ਕੀਤੇ ਉਹ ਕਰਨਾ ਚਾਹੀਦਾ। ਲੋਕ ਘੇਰਨਗੇ, ਤੁਹਾਡੇ ਸਾਹਮਣੇ ਦੇਖੋਗੇ ਆਉਣ ਦਿਨਾਂ 'ਚ ਲੋਕਾਂ ਨੇ ਤਾਂ ਮੰਤਰੀਆਂ ਨੂੰ, ਅਹ ਉਹਨਾਂ ਨੂੰ, ਐਮ ਸੀ ਐਮ ਨੂੰ, ਐਮਐਲਏ ਨੂੰ ਘਿਰਾਓ ਕਰਨਗੇ ਲੋਕ ਇਸ ਗੱਲ ਦਾ।
Thank you.